ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਰੰਡਿਆਲੇ ਰੱਖੜੀਆਂ ਬੰਨ੍ਹਣ ਤੇ ਪ੍ਰਭ ਤੇ ਏਕਮ ਆਪਦੀ ਚਾਚੀ ਦੇ ਨਾਲ ਅੰਦਰ ਸ਼ਾਪ ਤੇ ਗਈਆਂ ਹੋਈਆਂ ਰੱਖੜੀਆਂ ਖਰੀਦਣ। ਸੋ ਮੈਂ ਉਹਨਾਂ ਦਾ ਗੱਡੀ 'ਚ ਬੈਠੀ ਵੇਟ ਕਰਦੀ ਪਈ, ਕਿਉਂਕਿ ਉਹ ਅੱਜ ਤੁਹਾਨੂੰ ਪਤਾ ਤਿਉਹਾਰ ਦਾ ਦਿਨ ਆ ਤੇ ਟ੍ਰੈਫਿਕ ਇੰਨੀ ਕੁ ਜ਼ਿਆਦਾ ਕਿ ਆਪਾਂ ਗੱਡੀ ਕਿਤੇ ਪਾਰਕ ਕਰਕੇ ਨਹੀਂ ਜਾ ਸਕਦੇ। ਗੱਡੀ ਪਾਰਕ ਕਰਕੇ ਛੱਡਦੇ ਆ, ਓਨੇ ਚਿਰ ਨੂੰ ਕੋਈ ਨਾ ਕੋਈ ਮਾਰ ਕੁੱਟ ਜਾਂਦਾ। ਤਾਂ ਸੋ ਇਸ ਕਰਕੇ ਮੈਨੂੰ ਆਹ ਗੱਡੀ ਦੀ ਥੋੜ੍ਹਾ ਰਿਸਕ ਜਿਹਾ ਲੱਗਦਾ ਹੁੰਦਾ ਕਿ ਨਹੀਂ, ਐ ਨਾ ਛੱਡ ਕੇ ਜਾਵਾਂ। ਸੋ ਅਸੀਂ ਸੋਚਿਆ ਕਿ ਸੁਬਾਹ ਆ ਕੇ ਅਸੀਂ ਗੁਰਸ਼ਰਨ ਹੋਣਾਂ ਦੇ ਰੱਖੜੀਆਂ ਬੰਨ੍ਹਾਂਗੇ। ਬਾਕੀ ਹੁਣ ਇੱਥੇ ਰੰਡਿਆਲੇ ਬੰਨ੍ਹ ਲਈਏ, ਕਿਉਂਕਿ ਮੇਰੇ ਦਿਓਰਾਂ ਦੇ ਦੋ ਬੱਚੇ ਨੇ, ਦੋ ਬੇਟੇ, ਉਹਨਾਂ ਦੇ ਅਸੀਂ ਰੱਖੜੀ ਹਰ ਸਾਲ ਬੰਨ੍ਹਦੇ ਆ। ਅੱਗੇ ਤਾਂ ਪ੍ਰਭ ਹੋਣਾਂ ਨੂੰ ਉਹਨਾਂ ਦੀ ਮਾਸੀ ਹੋਣੀ ਲੈ ਕੇ ਆਉਂਦੇ ਆ, ਸੋ ਇਸ ਵਾਰ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਇਸ ਵਾਰ ਮੈਂ ਲੈ ਕੇ ਚੱਲਦੀ ਹਾਂ। ਬਾਕੀ ਆਪਦੇ ਪਰਿਵਾਰਾਂ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੁੰਦਾ, ਬਹੁਤ ਜ਼ਰੂਰੀ ਬੈਲੈਂਸ ਕਰਨਾ ਹੁੰਦਾ ਲਾਈਫ ਨੂੰ। ਸੋ ਟਰਾਈ ਕਰਦੇ ਪਏ ਆ। ਭਰਾਵਾਂ ਦੀਆਂ ਰੱਖੜੀਆਂ ਲੈਣ ਦਾ ਸ਼ੌਂਕ ਹੁੰਦਾ ਨਾ, ਇਸੇ ਕਰਕੇ ਮੈਂ ਇਹਨਾਂ ਨੂੰ ਆਪ ਹੀ ਭੇਜਤਾ ਕਿ ਤੁਸੀਂ ਆਪ ਹੀ ਜਾ ਕੇ ਪਸੰਦ ਕਰ ਲਿਓ। ਪਤਾ ਨਹੀਂ ਕੀ ਪਸੰਦ ਕਰਕੇ ਲਿਆਈਆਂ ਹੋਣੀਆਂ, ਹੁਣ ਪੁੱਛਦੀ ਇਹਨਾਂ ਨੂੰ। ਆ ਗਈਆਂ ਪਸੰਦ?
ਦੀਦੀ, ਇਹਨਾਂ ਨੇ ਰੱਖੜੀਆਂ ਬੜੀਆਂ ਮਹਿੰਗੀਆਂ ਚੁੱਕੀਆਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਕਿਵੇਂ, ਰੱਖੜੀਆਂ ਪਸੰਦ ਆ ਗਈਆਂ?
ਹਾਂਜੀ, ਇੱਕ ਨਾ ਮੰਮਾ ਜੀ ਅਸੀਂ ਰੱਖੜੀ ਲਈ ਆ, ਡੱਬਾ ਜਿਹਾ ਵਾ, ਬ੍ਰੇਸਲੇਟ ਵਾਲੀ ਵੀ ਹੈ ਤੇ ਦੂਸਰੀ ਵੀ।
ਕਿੰਨੀਆਂ ਰੱਖੜੀਆਂ ਲਈਆਂ?
ਦੋ, ਤਿੰਨ, ਚਾਰ, ਨਹੀਂ, ਇੱਕ, ਦੋ।
ਮੈਂ ਦੇਖ ਸਕਦੀ ਹਾਂ ਕਿੰਨੀਆਂ ਰੱਖੜੀਆਂ ਲਏ?
ਚਾਰ ਰੱਖੀਆਂ।
ਪੁੱਤ, ਰੱਖੜੀ ਹਮੇਸ਼ਾ ਵੱਧ ਲਈਦੀ ਹੁੰਦੀ ਆ। ਉੱਥੇ ਘਰੇ ਚਾਚੇ ਵੀ ਆ।
ਦੋ ਆਹ ਇਹਨਾਂ ਦੀਆਂ ਲਾਈਟਾਂ ਵਾਲੀਆਂ।
ਤੇ ਧਾਗੇ ਧੂਗੇ ਕੋਈ ਨਹੀਂ ਲਏ?
ਨਹੀਂ, ਧਾਗੇ ਨਹੀਂ ਲਏ।
ਤੂੰ ਫੜ ਲਿਆ ਧਾਗੇ।
ਆਹ ਵਾਲੇ ਲਈਆਂ ਇਹਨਾਂ ਨੇ, ਵੇਖੋ ਕਿੰਨੀਆਂ ਮਹਿੰਗੀਆਂ ਲਾਈਆਂ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ।
ਤੇ ਇਹਨਾਂ ਨੇ ਡੱਬੇ ਚੱਕੇ ਇਹ ਦੋਵਾਂ ਜਾਣੀਆਂ।
ਚੱਲ ਕੋਈ ਨਾ। ਤੇ ਤੂੰ ਮੇਰੀ ਗੱਲ ਸੁਣ, ਉਹ ਲਿਆ ਧਾਗੇ ਫੜ ਲਿਆ ਫਿਰ।
ਆਖਰੀ ਪੀਸ ਬਚੇ ਸੀਗੇ।
ਆਖਰੀ ਪੀਸ ਬਚੇ ਸੀ। ਕਿੰਨੇ ਕਿੰਨੇ ਦੀ ਆਈ ਇਹ ਰੱਖੜੀ? ਹੈਂ? ਕਿੰਨੇ ਕਿੰਨੇ ਦੀ ਆਈ?
970 ਰੁਪਏ ਬਣਾਏ ਆ।
ਕੋਈ ਗੱਲ ਨਹੀਂ। ਹੈਂ?
970 ਬਣਾਇਆ, ਉਂਝ ਨਹੀਂ ਪਤਾ।
ਚਾਕਲੇਟ ਲੈ ਆਈਆਂ ਬਾਕੀ।
ਤੀਆਂ ਦੀਆਂ ਚਾਕਲੇਟ ਲੈ।
ਐਕਸਾਈਟਡ ਆ ਆਪਾਂ।
ਬਹੁਤ ਜ਼ਿਆਦਾ।
ਹਨਾ, ਬਹੁਤ ਵਧੀਆ ਐਕਸਾਈਟਡ ਆ ਨਾ?
ਹਾਂਜੀ।
ਅਸੀਂ ਚਾਚੀ ਨੂੰ ਭੇਜਤਾ ਮਠਿਆਈ ਲੈਣ, ਕਿਉਂਕਿ ਇੱਥੇ ਟ੍ਰੈਫਿਕ ਨੇ ਮਾਰੀ ਪਈ ਮੱਤ। ਅਸੀਂ ਲੈਣ ਲੱਗੇ ਫਰੂਟ। ਚਲੋ ਓਨੇ ਚਿਰ ਚ ਉਹ ਮਠਿਆਈ ਲੈ ਕੇ ਵਿਚਾਰੀ ਆ ਜਾਊਗੀ। ਪਰ ਇਹ ਹੁੰਦਾ ਰਿਸ਼ਤਿਆਂ ਦੇ ਵਿੱਚ ਪਿਆਰ ਹੁੰਦਾ ਕਿ ਤੁਹਾਨੂੰ ਆਪਣੇ ਮਤਲਬ ਕਿ ਇੰਨਾ ਵਿਸ਼ਵਾਸ ਆਪਾਂ ਕਰ ਸਕਦੇ ਹਾਂ ਨਾ। ਸੋ ਹੁਣ ਅਸੀਂ ਸਾਰਿਆਂ ਦੇ ਹਿੱਸੇ ਦੀਆਂ ਰੱਖੜੀਆਂ ਲੈ ਕੇ ਚੱਲੇ ਆਂ ਤੇ ਇੱਥੋਂ ਅਸੀਂ ਓਨੀ ਦੇਰ ਫਰੂਟ ਲੈ ਰਹੇ ਹਾਂ। ਚਲੋ ਵੀ ਅਸੀਂ ਓਨੇ ਚਿਰ ਫਰੂਟ ਲੈ ਲਈਏ ਤੇ ਬਾਕੀ ਚੱਲ ਕੇ ਘਰੇ ਪਰਿਵਾਰ ਦਾ ਹਾਲ ਦੇਖਦੇ ਆਂ ਵੀ ਉਹ ਕੀ ਕਹਿੰਦੇ ਆ। ਬਾਅਦ ਚ ਉਹ ਸਾਡੀ ਬਹੁਤ ਵੇਟ ਕਰ ਰਹੇ।
ਤੇ ਬ੍ਰੇਸਲੇਟ ਵਾਲੀ।
ਠੀਕ ਆ, ਬੰਨ੍ਹ। ਹਾਂ, ਏਕਮ, ਤੂੰ ਵੀਰ ਦੇ ਬ੍ਰੇਸਲੇਟ ਵਾਲੀ ਬੰਨ੍ਹੀਂ, ਚੰਗਾ? ਚਲੋ, ਵੀਰਿੰਦਰ ਪੁੱਤ ਉੱਪਰ ਬਹਿ ਜਾ, ਉੱਤੇ ਬਹਿ। ਏਕਮ, ਤੁਸੀਂ ਇੱਕ ਪਾਸੇ ਬਹਿੰਦੀਆਂ ਤਿੰਨੇ ਜਾਣੀਆਂ। ਹਾਂ, ਉਧਰਲੇ ਪਾਸੇ ਨੂੰ ਹੋ ਜਾ। ਆ ਜਾ, ਆ ਜਾ, ਆ ਜਾ, ਇੱਥੇ ਆ, ਇੱਥੇ ਆ ਪੁੱਤ, ਬਹਿ, ਰੱਖੜੀ ਬੰਨ੍ਹਣਗੀਆਂ ਭੈਣਾਂ। ਆ ਜਾ, ਉੱਤੇ ਬਹਿ ਇੱਧਰਲੇ ਪਾਸੇ।
ਬਹਿ। ਰਾਤ ਦਾ ਤਾਂ ਰੱਖੜੀ ਰੱਖੜੀ ਕਰੀ ਜਾਂਦਾ, ਲੈ ਦੱਸ। ਇਹ ਤਾਂ ਉਹੀ ਕੰਮ ਕਰਦਾ। ਬੰਦ, ਚੰਗਾ।
ਅਰਮਾਨ, ਇੱਧਰ ਆ।
ਬਹਿ ਜਾ, ਬਹਿ ਜਾ, ਬਹਿ ਜਾ। ਨਾ ਪੁੱਤ।
ਕੋਈ ਨਾ ਪੁੱਤ, ਸੁਣ। ਵਾਓ, ਕਿੰਨੀ ਸੋਹਣੀ ਰੱਖੜੀ ਲੈਂਦੀ। ਉਹ ਉਹਦਾ ਮੂੰਹ ਵੀ ਮਿੱਠਾ ਕਰਾ। ਵੱਡੀ ਭੈਣ ਨੇ ਪਹਿਲਾਂ ਬੰਨ੍ਹੀ ਐ, ਪ੍ਰਭਨੂਰ ਨੇ। ਖਾ ਲਾ, ਖਾ ਲਾ, ਖਾ ਲਾ ਸਾਰੀ। ਹੁਣ ਵੀਰ ਤੂੰ ਵੀ ਹੱਥ ਕਰ ਪੁੱਤ ਅੱਗੇ। ਦੀਦੀ ਬੰਨ੍ਹੂ ਤੇਰੇ। ਦੀਦੀ ਬੰਨੂਗੀ। ਜਾ ਉਹਦੇ ਕੋਲ ਉੱਠ ਕੇ ਬੰਨ੍ਹ ਦੇ। ਹਾਂ, ਉੱਥੇ ਹੀ ਬੈਠਾ ਨਾ। ਹਾਂ, ਆ ਬੰਦ।
ਪੈਸੇ ਵੀ, ਪੈਸੇ।
ਪੈਸੇ ਵੀ ਦਵਾਂਗੇ ਕਹਿ, ਹਨਾ ਵੀ? ਹਾਂ, ਉਹ ਨਿੱਕਾ ਨਾ ਹਜੇ, ਫਿਰ ਹਜੇ ਤਾਂ ਲਊਗਾ ਹੀ। ਹਾਂ, ਹਾਂ, ਨਹੀਂ, ਠੀਕ ਹੈ। ਨਿੱਕਾ ਨਾ। ਹਾਂ, ਵੀਰ, ਉਹ ਬਰਫੀ ਵੀ ਵੀਰ ਨੂੰ ਖਵਾਉਣ ਲੱਗੇ ਆ। ਖਾ ਲਾ, ਖਾ ਲਾ ਪੁੱਤ, ਖਾਈਦਾ ਹੁੰਦਾ, ਸਵਾਦ ਆ ਮਿੱਠੀ। ਮੂੰਹ ਮਿੱਠਾ ਕਰੋ। ਵੈਰੀ ਗੁੱਡ। ਇਹ ਆਓ ਚੱਕ। ਵੈਰੀ ਗੁੱਡ। ਭੈਣ ਨੂੰ ਤਾਂ ਕਿਸੇ ਨੇ ਨਹੀਂ ਖਵਾਇਆ।
ਭੈਣ ਨੂੰ ਖਵਾਈ ਦਿੰਦੀ ਆ।
ਹਾਂ, ਇੱਧਰ ਵੀ ਬਣਾਉਣੀ ਆ।
ਉਹ ਵਿਚਾਰਾ ਗੇੜੇ ਕੱਢੀ ਜਾਂਦਾ।
ਏਕਮ ਦੀਦੀ ਬੰਨੂਗੀ ਹੁਣ, ਹਨਾ? ਵਾਓ, ਵੀਰ ਦੀ ਤਾਂ ਬਾਂਹ ਸਾਰੀ ਭਰ ਜਾਣੀ ਅੱਜ ਰੱਖੜੀਆਂ ਨਾਲ। ਬੰਨ੍ਹ ਲੈਂਦੇ ਵੀਰ ਚੰਗੀ ਤਰ੍ਹਾਂ।
ਇੱਕ ਮਿੰਟ ਬਾਅਦ ਉਹਨੂੰ ਬੰਨ੍ਹ ਲੈ।
ਇੱਕ ਜਣੇ ਨੂੰ ਬੰਨ੍ਹ ਲੈਣ ਦੋ ਪੁੱਤ, ਇੱਕ ਮਿੰਟ।
ਸਾਰੀ ਬਾਂਹ।
ਉਹ ਤੇ ਵੀਰ ਕਿਵੇਂ ਲੱਗਦਾ, ਐਕਸਾਈਟਿਡ ਹੈ? ਕਿੰਨੀ ਖੁਸ਼ੀ ਹੋ ਰਹੀ ਵੀਰ ਨੂੰ। ਮੂੰਹ 'ਚ ਪਹਿਲੀ ਬਰਫੀ ਉਹਦੇ ਪਾਈ, ਉਹਨੂੰ ਹੋਰ ਨਾ ਮੂੰਹ 'ਚ ਪਾਇਓ, ਉਹਨੇ ਉਹ ਨਹੀਂ ਖਾਧੀ ਅਜੇ। ਉਹ ਬੰਦ ਕਰਾ।
ਬੰਦ ਕਰ, ਬੰਦ ਕਰ।
ਹਾਂ।
ਬੰਨ੍ਹੀ ਰੱਖਣੀ ਐ, ਅੱਛਾ।
ਖੋਲ੍ਹਣੀਆਂ ਨਹੀਂ, ਭੈਣਾਂ ਨੇ ਬੰਨ੍ਹੀਆਂ। ਖੜ੍ਹ ਜਾਓ ਫਿਰ, ਉਹ ਪਾਪੇ ਹੋਣਾਂ ਦੇ ਬੰਨ੍ਹਿਓ, ਖੜ੍ਹ ਜਾਓ। ਲਿਆ ਮੈਂ ਖੋਲ੍ਹ ਕੇ। ਹਾਂ, ਵਧੀਆ ਸੋਹਣੀਆਂ ਰੱਖੜੀਆਂ ਅਰਮਾਨ। ਅੱਛਾ, ਉਹਦੇ ਛੋਟਾ ਭੀਮ ਬੰਨ੍ਹਿਆ ਤੇ ਇਹਦੇ ਕੀ ਬੰਨ੍ਹਿਆ?
ਛੋਟਾ ਭੀਮ ਇਹਦੇ ਹੋ ਗਿਆ।
ਇਹ ਕੀ ਬੰਨ੍ਹਿਆ ਵੀਰ ਦੇ?
ਕੀ ਹੈ?
ਪਬਜੀ ਵਾਲਾ ਕਰੈਕਟਰ ਬੰਨ੍ਹਿਆ, ਪਤਾ ਨਹੀਂ ਪਬਜੀ ਵਾਲਾ ਕਿ ਫ੍ਰੀ ਫਾਇਰ।
ਫੌਜੀ ਵਾਲਾ।
ਇੱਕ ਮੈਨੂੰ ਖਵਾਤੀ ਅਰਮਾਨ ਨੂੰ ਮਠਿਆਈ।
ਸ਼ੂਟਰ ਵਾਲੇ ਬੰਨ੍ਹਿਆ ਉਹਦੇ ਤਾਂ।
ਹਾਂ।
ਵੀਰ, ਆਹ ਵੇਖ ਲੈ ਸ਼ੂਟਰ।
ਚਲੋ ਬਈ ਚਾਚੇ, ਉੱਥੇ ਬਹਿ ਜਾਓ, ਬੈੱਡ ਤੇ ਬਹਿ ਜਾਓ ਸਹੀ ਤਰੀਕੇ ਨਾਲ, ਹਨਾ? ਜਾਓ, ਲੈ ਜਾਓ ਚਾਚੇ ਕੋਲ। ਬਾਬ ਦੇ ਬੰਨ੍ਹ ਦੋ ਪਰ ਪਹਿਲਾਂ, ਬਾਬ ਦੇ ਬੰਨ੍ਹ ਦੋ। ਚੰਗਾ, ਬਾਅਦ ਚ, ਉਹ ਕਹਿੰਦੀ ਬਾਅਦ ਚ ਬੰਨ੍ਹਿਓ। ਜਾਓ।
ਹੈਂ ਅਰਮਾਨ, ਨੀ ਮੈਂ ਮਰ ਜਾਂ ਵਾਹਿਗੁਰੂ। ਹੈਂ? ਹਾਏ।
ਚੱਲ।
ਵੈਰੀ ਗੁੱਡ ਅਰਮਾਨ। ਪਵਨੂਰ। ਵਾਓ। ਬਾਬਾ ਆ ਜਾ। ਅਜੇ ਰੁਕ ਜਾ, ਆ ਜਾ, ਆ ਜਾ ਪਹਿਲਾਂ।
ਗਰਾਈ ਕਰੋ।
ਵਾਹ ਬਈ, ਉਹਨੂੰ ਕਿਵੇਂ ਪਤਾ ਵੀ ਤਿੰਨ ਨੋਟ ਤਿੰਨਾਂ ਨੂੰ ਵੰਡਣੇ ਵੇਲਾ। ਵਾਹ, ਗੁੱਡ। ਅਰਮਾਨ, ਇਹ ਬਹੁਤ ਵਧੀਆ ਚੀਜ਼ ਸੀ, ਚੰਗਾ।
ਤੂੰ ਪੈਸੇ।
ਚਲੋ, ਬੰਨੋ।
ਮੰਮਾ ਜੀ, ਇਹ ਤਾਂ ਇੱਕ ਇੱਕ ਬੱਚੀ।
ਕੋਈ ਨਾ, ਕੁਛ ਨਹੀਂ ਹੁੰਦਾ।
ਇੱਕ ਹੀ ਬੰਨ੍ਹ।
ਹਾਂ, ਤਿੰਨੇ ਜਣੀਆਂ ਰਲ ਕੇ ਬੰਨ੍ਹ ਲਓ। ਉਹ ਚਾਚੇ ਦੇ ਵੀ ਬੰਨ੍ਹ ਲਓ, ਉਹ ਬਾਵ ਲੈ ਗਈ ਦੋ ਉੱਥੇ, ਦੋ ਤੂੰ ਲੈ ਲਾ, ਦੋ ਏਕਮ ਲੈ ਲੂਗੀ।
ਮੇਰੇ ਕੋਲ ਇੱਕ ਹੀ ਆ।
ਉੱਥੇ ਹੈਗੀਆਂ ਚਾਚਾ ਵੀ ਬੇਟਾ, ਇੱਕੋ ਜਿਹੀਆਂ ਨਾ ਲੈ ਭਲਾ, ਐਵੇਂ ਦੀਆਂ ਦੋ ਲੈ ਲੈ, ਚੰਗਾ। ਚਲੋ, ਚਲੋ। ਤੇ ਉਹ ਲੈ ਲਿਆ ਪੁੱਤ? ਲੈ, ਉਹ ਤਾਂ ਆਪ ਹੀ ਬਰਫੀ ਖਾਈ ਜਾਂਦੇ ਆ।
ਆਹ ਨਾ ਵੱਡੀਆਂ। ਜੇਬ ਚ ਪਾ ਲਾ।
ਲੈ।
ਤੇ ਮੈਨੂੰ ਨਹੀਂ ਲਾ, ਕਹਿੰਦਾ ਮੈਨੂੰ ਪੈਸੇ ਦੇ, ਤੂੰ ਦੇਣੇ ਆ ਪੁੱਤ ਦੀਦੀਆਂ ਨੂੰ।
ਭੈਣਾਂ ਨੂੰ ਦੇਈਦੇ ਆ।
ਉਹ ਕਹਿੰਦਾ ਮੈਂ ਨਹੀਂ ਦੇਣੇ, ਉਹ ਕਹਿੰਦਾ ਵੱਡਾ ਹੋ ਕੇ ਮੈਂ ਕਮਾ ਕੇ ਦਊਂਗਾ।
ਚੱਲ ਕੋਈ ਨਹੀਂ, ਮੈਂ ਦੇ ਦਿੰਦਾ।
ਹਨਾ? ਲੈ, ਵੈਰੀ ਗੁੱਡ। ਹਾਏ ਹਾਏ। ਚਾਚੇ ਨੇ ਹੱਸਣਾ ਹੀ ਸੀ।
ਆਹ ਖਾ ਲਓ।
ਅੱਜ ਤਾਂ ਵਧੀਆ ਬੋਹਣੀ ਹੋ ਗਈ ਹੈ ਨਾ। ਦੇ ਦਿੰਨੇ ਆ ਪੈਸੇ ਤੈਨੂੰ, ਪੈਸੇ ਤੈਨੂੰ ਚੰਗੇ ਆ। ਚੱਲ, ਬਾਵਲੀ ਦੀ ਆ। ਵਾਹ, ਬਾਹਲੀਆਂ ਰੱਖੜੀਆਂ ਲਿਆਈਆਂ।
ਭੈਣਾਂ ਦੇ ਗਿਫਟ।
ਲਓ ਜੀ, ਮੁੰਡਿਆਂ ਤੋਂ ਬਾਅਦ ਹੁਣ ਭੈਣ ਦੀ ਵਾਰੀ ਆ ਗਈ ਹੈ ਨਾ, ਵੀ ਇਹ ਵੀ ਨਹੀਂ ਛੱਡਣੀ। ਵਧੀਆ ਗੱਲ ਆ।
ਇੱਕ ਦੂਜੀ ਦੇ।
ਮੁੰਡਿਆਂ ਦੇ ਤਾਂ ਸਾਰੇ ਬੰਨ੍ਹਦੇ ਆ, ਕੁੜੀਆਂ ਦੇ ਕੌਣ ਬੰਨ੍ਹਦਾ?
ਆਹ ਬੰਨ੍ਹਦੇ ਭੈਣਾਂ ਦੇ।
ਪਰ ਮੈਂ ਇਹ ਹੈਰਾਨ ਆ, ਇਹਨਾਂ ਦੇ ਆਪਦੇ ਆਪ ਦਿਮਾਗ 'ਚ ਕਿਵੇਂ ਆਈ ਵੀ ਅਸੀਂ ਬਾਵ ਲਈ ਵੀ ਰੱਖੜੀ ਲੈਣੀ ਹੈ। ਮੈਂ ਤਾਂ ਕੁਛ ਨਹੀਂ ਕਿਹਾ ਨਾ, ਮੈਨੂੰ ਚੇਤਾ ਹੀ ਇਹ ਚੀਜ਼।
ਨਹੀਂ ਲਾਉਣਾ ਗਾ।
ਹਾਂ, ਆਹ ਵੀ ਪਈਆਂ ਬਿੱਲੀਆਂ ਜੀ, ਆਹ ਵੀ ਸੋਹਣੀਆਂ ਰੱਖੜੀਆਂ। ਪਰ ਆਹ ਤਾਂ ਛੋਟੇ ਬੀਮ ਆ।
ਪੈਸੇ ਚਾਹੀਦੇ ਹੁੰਦੇ ਆ।
ਕਿ ਪੈਸਿਆਂ ਨਾਲੋਂ ਜ਼ਿਆਦਾ ਭੈਣਾਂ ਨੂੰ ਪਿਆਰ ਦੇਈਦਾ ਹੁੰਦਾ, ਇੱਜ਼ਤ ਮਾਨ ਦੇਈਦੀ ਹੈ ਨਾ।
ਚੱਲ ਗਏ ਫਿਰ। ਟਾਈਮ ਬਹੁਤ।
ਨਹਾ ਕੇ ਚੱਲ, ਕੱਪੜੇ ਤਾਂ ਬਦਲ ਆਏ ਨਾ।
ਕੱਪੜੇ ਚੇਂਜ ਕਰ।
ਹਾਂ, ਬਸ।
ਮੈਂ ਕਿਹਾ ਨੂਰ ਨੂੰ ਕਹਿੰਦੇ ਰੱਖੜੀ ਲੈ।
ਆਊਗੀ, ਨੂਰ ਵੀ ਆਉਂਦੀ ਆ।
ਚੱਲ ਵਧੀਆ। ਪਰ ਆਹ ਚੀਜ਼ ਮੈਨੂੰ ਵਧੀਆ ਲੱਗੀ ਨਾ, ਤੁਹਾਡੇ ਇਹਨੇ ਰੱਖੜੀਆਂ ਬੰਨ੍ਹੀਆਂ ਹਨਾ। ਗੁੱਡ ਗਰਲਸ, ਸਿਆਣੀਆਂ ਸਾਡੀਆਂ ਕੁੜੀਆਂ ਹਨਾ।
ਸਿਆਣੀਆਂ ਵੀ।
ਕਿਉਂ, ਕੰਮ ਸਹੀ ਆ।
ਹਾਏ ਹਾਏ, ਲੈ ਮੌਜਾਂ ਲੱਗ ਗਈਆਂ ਅੱਜ ਤਾਂ, ਗਰਾਈ ਗਰਾਈ ਵਾਧੂ ਗਰਾਈ ਹੈ ਨਾ।
ਆ ਇੱਧਰ ਗਾਂਹ ਹੁੰਦੇ ਆ।
ਤੁਸੀਂ ਬਹਿ ਜਾਓ, ਪਿੱਛੇ ਹੋ ਗਏ, ਹੌਲੇ ਹੋ ਗਏ ਆ।
ਆ ਵੀ
ਅਰਮਾਨ ਤਾਂ ਬਾਹਲਾ ਹੀ ਹੌਲਾ ਹੋ ਗਿਆ।
ਹੋਰ ਚੱਲ ਨੀ, ਉਹ ਨਿੱਕਾ ਸੀ, ਜਿੰਨੇ ਜੋਗਾ ਸੀ, ਉਹਦਾ ਦਿਲ ਸੀ ਦੇਣ ਦਾ, ਉਹਨੇ ਦਿੱਤਾ। ਤੂੰ ਇਹ ਖੁਸ਼ੀ ਆ, ਇਹ ਖੁਸ਼ੀ ਆ ਕਿ ਨਹੀਂ ਵੀਰ?
ਆ ਦੇ ਗਿਆ ਨਾ, ਦੇ।
ਅਰਮਾਨ ਤਾਂ ਬਾਹਲਾ ਹੀ ਹੌਲਾ ਹੋ ਗਿਆ ਤੇ ਪਿੱਛੇ ਹੀ ਰਹਿ।
ਪਰ ਵੇਖ ਲਾ, ਇੰਨਾ ਕਿੰਨਾ ਹੁੰਦਾ ਨਾ, ਭਰਾਵਾਂ ਭਰਾ ਹੀ ਹੁੰਦੇ।
ਇਹਨਾਂ ਨੂੰ ਪਤਾ ਲੱਗੂਗਾ।
ਆ ਲੈ ਬਾਈ, ਚੱਲ ਵੈਰੀ ਗੁੱਡ। ਓਏ, ਪਾਪਾ ਨੂੰ ਵੇਖੀ ਇਹ ਚੀਜ਼ ਦੀ ਕਿੰਨੀ ਖੁਸ਼ੀ ਹੁੰਦੀ ਕਿ ਮੇਰੇ ਬੱਚਿਆਂ ਨੇ ਐ ਕੀਤਾ,
ਵੀਡੀਓ ਬਣਾ ਲੈਣੀ।
ਆ ਗੋਲ ਲੈ।
ਰੱਖੜੀਆਂ ਸੋਹਣੀਆਂ ਬੰਨੀਆਂ।
ਹਾਂ, ਇੱਕ ਰੱਖੜੀ ਗਈ ਮੇਰੀ, ਮਾੜੀ ਜੀ ਆ।
ਨਹੀਂ, ਮਾੜੀ ਜਿਹੀ ਰਹਿ ਗਈ ਆ।
ਨਹੀਂ, ਆ ਹੈਗਾ ਰੱਖੜੀਆਂ ਕਿੱਥੇ?
ਹਾਂ, ਸਹੀ ਆ।
ਆਹ ਤਾਂ ਸਾਡੇ ਗੁੱਟ ਭਰ 5 ਵਜੇ।
ਆਵੇ ਆ ਬੰਨ ਦੇ ਕੋਨੀ।
ਨਿੰਨੀ ਜੀ।
ਖੁੱਲ ਗਿਆ
ਹਾਂ, ਬੰਨ ਦੇ ਬਾਈ ਨੂੰ।
ਮੈਂ ਕਿਹਾ ਭਾਈ ਨਾਲ ਬੰਨੀਆਂ ਹੋਈਆਂ ਨਾ ਬੰਨੀਆਂ।
ਕੋਈ ਗੱਲ ਨੀ ਬਸ।
ਜੀ। ਇਸੇ ਦੇ ਨਾਲ ਅੱਜ ਦਾ ਇਹ ਵਲੌਗ ਖਤਮ ਹੁੰਦਾ ਹੈ। ਔਰ ਮੈਨੂੰ ਇਸ ਵਲੌਗ ਦੇ ਵਿੱਚ ਸਭ ਤੋਂ ਵਧੀਆ ਚੀਜ਼ ਇਹ ਲੱਗੀ ਸੀ ਕਿ ਜਿਹੜਾ ਸਾਡੇ ਬੱਚਿਆਂ ਨੇ, ਜੋ ਸਾਡੇ ਘਰੇ ਕੰਮ ਕਰਦੇ ਆ, ਉਹਨਾਂ ਦੇ ਵੀ ਰੱਖੜੀਆਂ ਬੰਨੀਆਂ, ਉਹਨਾਂ ਨੇ ਆਪਦੇ ਆਪ ਖਰੀਦਦਾਰੀ ਕੀਤੀ, ਆਪਦੇ ਆਪ ਉਹਨਾਂ ਨੂੰ ਇਹ ਚੀਜ਼ ਪਤਾ ਸੀ ਅਸੀਂ ਇਸ ਇਸ ਬੰਦੇ ਵਾਸਤੇ ਰੱਖੜੀ ਲੈਣੀ। ਚਾਹੇ ਬੱਚੇ ਛੋਟੇ ਹੋਣ, ਪਰ ਹੁਣ ਤੋਂ ਹੀ ਆਪਾਂ ਨੂੰ ਜੇ ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਾ ਅਹਿਸਾਸ ਦਿਵਾਵਾਂਗੇ ਕਿ ਉਹਨਾਂ ਲਈ ਕੀ ਸਹੀ ਹੈ, ਗਲਤ ਹੈ, ਕਿਉਂਕਿ ਬੱਚੇ ਮਾਂ ਪਿਓ ਨੂੰ ਵੇਖ ਕੇ ਹੀ ਸਿੱਖਦੇ ਆ।
ਆ ਜਾ ਹਰਲੀਨ, ਚੱਲੋ।
ਸੋ ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ।